ਅੱਜ ਆਪਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਦੇ ਵਿੱਚ ਅੱਜ ਮੇਰੇ ਨਾਲ ਨੇ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਜੀ, ਜੋ ਪੂਰਵ ਚੇਅਰਮੈਨ ਵੀ ਰਹਿ ਚੁੱਕੇ ਨੇ, ਪੂਰਵ ਐਮਐਲਏ ਵੀ ਰਹਿ ਚੁੱਕੇ ਨੇ। ਮੇਰੇ ਨਾਲ ਡਾਕਟਰ ਰਾਮ ਚਾਵਲਾ ਜੀ, ਜਿਨ੍ਹਾਂ ਨੇ ਕੇਂਦਰ ਹਲਕੇ ਤੋਂ ਚੁਣਾਵ ਲੜਿਆ, ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ, ਜਿਨ੍ਹਾਂ ਨੇ ਨਾਰਥ ਹਲਕੇ ਤੋਂ ਚੁਣਾਵ ਲੜਿਆ, ਕੁਮਾਰ ਅਮਿਤ ਜੀ, ਜਿਨ੍ਹਾਂ ਨੇ ਵੈਸਟ ਹਲਕੇ ਤੋਂ ਚੁਣਾਵ ਲੜਿਆ। ਉਹਨਾਂ ਦੇ ਨਾਲ ਸਾਡੇ ਨਾਲ ਐਡਵੋਕੇਟ ਲਵਲੀ ਸ਼ਰਮਾ ਨੇ, ਜੋ ਸਾਡੇ ਲੀਗਲ ਸੈੱਲ Amritsar ਦੇ ਅਧਿਅਕਸ਼ ਨੇ, ਔਰ ਉਹਨਾਂ ਦੇ ਨਾਲ ਸਾਡੇ, ਕਿਉਂਕਿ ਇਹ ਜਿਹੜੇ ਪ੍ਰੈਸ ਵਾਰਤਾ ਹੈ, ਇਹ ਜਿਹੜੀਆਂ ਹੁਣ ਚੋਣਾਂ ਹੋਈਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ, ਉਹਦੇ ਮੁਤੱਲਕ ਨੇ। ਉਹਨਾਂ ਵਿੱਚੋਂ ਜਿਨ੍ਹਾਂ ਨੇ ਨੌਸ਼ਹਿਰਾ ਦੇ ਵਿੱਚੋਂ ਚੁਣਾਵ ਲੜਿਆ, ਉਹ ਸਾਡੇ ਮੰਡਲ ਅਧਿਅਕਸ਼ ਨੇ ਸਰਦਾਰ ਸੁਖਦੇਵ ਸਿੰਘ ਨੇਰੀਆ, ਉਹਨਾਂ ਦੀ ਬੇਟੀ ਅਰਪਿਤਾ ਕੌਰ, ਜਿਨ੍ਹਾਂ ਨੇ ਨੌਸ਼ਹਿਰਾ ਬਲਾਕ ਸੰਮਤੀ ਤੋਂ ਚੁਣਾਵ ਲੜਿਆ, ਔਰ ਉਹਨਾਂ ਦੇ ਨਾਲ ਸਰਦਾਰ ਨਿਸ਼ਾਨ ਸਿੰਘ, ਜਿਨ੍ਹਾਂ ਨੇ ਥਾਂਦੇ ਬਲਾਕ ਸੰਮਤੀ ਤੋਂ ਚੁਣਾਵ ਲੜਿਆ। ਕੁੱਲ ਸਾਡੇ ਕੋਲ 4 ਬਲਾਕ ਸੰਮਤੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਦੇ ਕਾਗਜ਼ ਪਹਿਲੋਂ ਹੀ ਰੱਦ ਕਰ ਦਿੱਤੇ ਗਏ, 3 ਅਸੀਂ ਬਲਾਕ ਸੰਮਤੀਆਂ ਲੜੀਆਂ ਸੀਗੀਆਂ। ਪਰ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਹੈ, ਉਹ ਮੈਂ ਇਸ ਕਰਕੇ ਬੜੀ ਜ਼ਰੂਰੀ ਹੈ ਦੱਸਣੀ ਕਿ ਕਿਸ ਤਰ੍ਹਾਂ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਔਰ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਸਾਰੀ ਸਰਕਾਰੀ ਮਸ਼ੀਨਰੀ ਯੂਜ਼ ਕਰਕੇ, ਉਹਦੀ ਦੁਰਵਰਤੋਂ ਕਰਕੇ ਇਹ ਆਪਾਂ ਜਿੱਤੀਆਂ ਨਹੀਂ ਕਹਿ ਸਕਦੇ ਹਾਂ, ਹਥਿਆਈਆਂ ਬਲਾਕ ਸੰਮਤੀਆਂ ਜੇ ਆਪਾਂ Amritsar ਦੇ ਵਿੱਚ ਗੱਲ ਕਰੀਏ, ਕਿਉਂਕਿ ਚੁਣਾਵ ਹੋਣ ਤੋਂ ਪਹਿਲਾਂ ਹੀ ਇਹਨਾਂ ਦਾ ਜਿਹੜਾ ਆਪਾਂ ਨੂੰ ਦਿਖਣ ਡਿਆ ਸੀਗਾ ਐਕਸ਼ਨ, ਉਹ ਇਹੀ ਸੀਗਾ ਕਿ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਇਹ ਇਲੈਕਸ਼ਨ ਕਿਸੇ ਵੀ ਤਰੀਕੇ ਨਾਲ, ਜਿਸ ਤਰ੍ਹਾਂ ਕਿ ਜਿਹੜੇ ਮਨੀਸ਼ ਸਿਸੋਦੀਆ ਜੀ ਨੇ ਕਿਹਾ ਸੀਗਾ ਵੀ ਹਰ ਤਰ੍ਹਾਂ ਦੇ ਆਪਾਂ ਹਥਕੰਡੇ ਅਪਣਾਉਣੇ ਆ, ਉਹ ਉਹਨਾਂ ਨੇ ਐਰਕੀ ਉਹਦੇ ਵਿੱਚ ਸਿੱਧ ਕਰ ਵਿਖਾਇਆ। ਔਰ ਉਹਦੇ ਅੰਤਰਗਤ ਆਪਾਂ ਪਹਿਲੋਂ ਹੀ ਜਦੋਂ ਚੁਣਾਵ ਹੋਣੇ ਸੀਗੇ, ਸਾਡੇ 2 ਕੈਂਡੀਡੇਟ ਜਿਨ੍ਹਾਂ ਨੇ ਆਪਣੀਆਂ ਵੋਟ ਲਿਸਟ ਵਿੱਚ ਆਪਣਾ ਨਾਂ ਐਂਟਰ ਕਰਾਉਣਾ ਸੀਗਾ, ਉਹ ਉੱਥੇ ਗਏ, ਪਰ ਉਹਨਾਂ ਦੀ